ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਇਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ। ਹਾਂ ਛੋਰਾ ਓਏ, ਭਾਈ ਦਾ ਲੰਨਾ ਆਪਾਂ ਤਾਂ ਦੋਨੇ ਖੇਤ ਆ ਗਏ।
ਹੂੰ। ਹਾਂ।
ਤੇ ਘਰੇ ਕੌਣ ਹੋਏ ਆਪਣੇ?
ਘਰੇ ਬੇਬੇ ਤਾਂ ਐਂ ਕਰੀ ਜਾਂਦੀ ਸੀ, ਮੈਂ ਸਾਗ ਤੋੜਨੇ ਆਉਂਗੀ, ਸਾਗ ਤੋੜਨੇ ਆਉਂਗੀ।
ਕਿੱਥੇ ਮੈਜ ਵਾਲੇ ਖੇਤ?
ਹਾਂ, ਉਹ ਕੈਲੇ ਕੈਲਾ ਕੈਲਾ ਨਹੀਂ ਹੈਗਾ, ਕੈਲਾ ਬੰਨੀ।
ਹਾਂ।
ਉਹਨਾਂ ਦੇ ਖੇਤ ਆ।
ਉਹ ਭੈਣ ਦਾ ਲੰਨਾ ਕਾਇਲਾ ਬੈਬਤੀ ਆ, ਭੈਣ ਦਾ ਲੰਨਾ ਕਿਤੇ ਹੋਰ ਨਾ ਕੋਈ ਬੈਬਤ ਕਰਦੇ ਹੋ।
ਐਂ ਕਿਵੇਂ ਕਰ ਦੂਗਾ ਵੈਬ ਤਾਂ।
ਲੈ ਛੋਰਾ, ਮੇਰੇ ਕੰਮ ਦੀ ਤਾਂ ਰਹਿਣੀ ਨੀ ਤੇਰਾ ਬੇਬੇ ਕਿਤੇ ਕਾਇਲਾ ਭੈਣ ਦਾ ਲੰਨਾ ਆਖਿਆ ਜਾ ਮੈਂ ਤੈਨੂੰ ਸਾਗ ਤੋੜ ਕੇ ਦੇਵਾਂ।
ਤੇ ਨਾਲ ਪਾਲਕ ਵੀ ਤੋੜ ਕੇ ਦੇਈ ਦਊਗਾ।
ਉਹ ਤੇ ਉਹਦਾ ਦਊ ਆ ਭੈਣ ਦਾ ਲੰਨਾ, ਤੂੰ ਭੇਜਣੀ ਨਹੀਂ ਸੀਗੀ, ਤੂੰ ਤਾਂ ਘਰੇ ਮਰਦਾ ਰਹਿ ਜਾਂਦਾ ਭੈਣ ਦਾ ਲੰਨਾ।
ਮੈਂ ਕਿਹਾ ਮੈਂ ਚੱਲ ਬਾਪੂ ਕੋਲ ਚੱਲਦੇ ਆ ਖੇਤ ਆ। ਹੁਣ ਮੈਨੂੰ ਕੀ ਪਤਾ ਪਿੱਛੋਂ ਕਾਂ ਦੀ ਕਰੀ ਜਾਂਦੀ ਸੀ, ਮੈਂ ਸਾਗ ਤੋੜਨੀ ਨਹੀਂ ਸਾਗ।
ਤੇ ਬਾਪੂ ਬਾਪੂ ਕੋਲ ਕਿ ਟੱਟੇ ਫੜਨੇ ਸੀ, ਦੱਸ ਤੂੰ ਖੇਤ ਘਰੇ ਰਹਿੰਦਾ, ਉਹਦੀ ਰਾਖੀ ਰੱਖਿਆ ਕਰ ਭੈਣ ਦਾ ਲੰਨਾ, ਉਹਦਾ ਸੁੰਬੇ ਜੇ ਵਰਗਾ ਕਹੇ ਜਾ।
ਸੁੰਬੇ ਵਰਗਾ ਤਾਂ ਹੈਗਾ ਹੁਣ ਫਿਰ ਮੈਂ ਹੁਣ ਮੇਰੇ ਰੋਕਿਆ ਕਿੱਥੋਂ ਰੁਕਦੀ ਹੈ ਬੇਬੇ।
ਹਾਂ, ਰੁਕਦੀ ਤਾਂ ਕਿਉਂ ਨਹੀਂ ਭੈਣ ਦੀ ਲਾਂਦੇ, ਦੋ ਮਾਰਾ ਕਾ ਗਿੱਟਾਂ ਦੇ ਡੰਡੇ ਉਹਦੇ।
ਕਹਿੰਦੀ ਮੈਂ ਤਾਂ ਸਾਗ ਤੋੜਨੇ ਆਨੀ ਆ। ਮੈਂ ਕਿਹਾ ਨਾ ਜਾ ਨਾ ਜਾ, ਕਹਿੰਦੀ ਸਾਗ ਜਾਨੀ ਆ ਮੈਂ ਤਾਂ ਸਾਗ ਤੋੜਨੇ।
ਕੈਲੇ ਬੁੜੇ ਕੇ ਖੇਤ ਮੈਨੂੰ ਨਾ ਜਾਣਾ ਪੈ ਜੇ ਕਿਤੇ ਭੈਣ ਦਾ ਲੰਨਾ ਉੱਥੇ ਉਹ ਫਿਰਦਾ ਹੋਵੇ ਤੇ ਹੋਰ ਪੰਗਾ ਹੋ ਜੇ।
ਸੁਣਿਆ ਤਾਂ ਮੈਂ ਵੀ ਆ ਵੀ ਕੈਲਾ ਵੈਬਤੀ ਆ।
ਹਾਂ, ਉਹ ਭੈਣ ਦਾ ਲੰਨ ਗੁਰਦਿਆਲ ਕੋਲੇ ਗੱਲਾਂ ਕਰਦਾ ਸੀਗਾ।
ਹੂੰ।
ਉਹ ਤੇਰੇ ਤਾਏ ਗੁਰਦਿਆਲ ਕੋਲੇ ਉਹ ਗੱਲਾਂ ਕਰੀ ਜਾਂਦਾ ਸੀਗਾ, ਕਹਿੰਦਾ ਬਖਤੌਰ ਵਾਲੀ ਨਾਲ ਮੇਰੀ ਬਣਦੀ ਆ, ਮੈਨੂੰ ਸੁਣ ਗਿਆ।
ਹਾਂ। ਅੱਛਾ।
ਭੈਣ ਦਾ ਲੰਨ ਨੇ ਗੱਲਾਂ ਕੀ ਕਰੀ ਜਾਂਦੇ, ਜਦੋਂ ਮੈਂ ਕੋਲੇ ਵਗ ਗਿਆ ਮੁੜ ਕੇ ਭੈਣ ਦੇ ਲੰਨਾਂ ਨੇ ਗੱਲ ਟਾਲਤੀ ਭਰਾਵਾ।
ਚੱਪੀ ਕਰਕੇ ਬੋਲੀ ਨੀ।
ਉਹ ਚੁੱਪ ਕਰਕੇ ਮੈਨੂੰ ਕਹਾ ਕੀ ਕਹਿੰਦੀ ਸੀ ਉਹ ਬਖਤੌਰ ਬਖਤੌਰ। ਮੈਂ ਕਹਿੰਦਾ ਗੱਲ ਕਰਦੀ ਸੀ ਅਸੀਂ ਬਖਤੌਰ ਕੀ ਵੀ ਖੇਤ ਕੋਈ ਸਬਜ਼ੀ ਸੁਬਜ਼ੀ ਵਾਹਵਾ ਲਾ ਰੱਖੀ ਉਹਨੇ। ਮੈਂ ਆਖਿਆ ਭੈਣ ਦੇ ਲੰਨੋਂ ਕੋਈ ਗੱਲ ਤਾਂ ਹੋਰ ਆ, ਗੱਲ ਕੋਈ ਹੋਰ।
ਅੱਛਾ।
ਮੇਰੇ ਸਾਲੇ ਮਿੰਟ 'ਚ ਗੱਲ ਗੋਲ ਕਰ ਗਏ, ਹੋਰ ਗੋਲ ਗੱਲ ਗੋਲ ਕਰਕੇ ਭੈਣ ਦੇ ਲੰਨਾ।
ਮਿੰਟ 'ਚ ਹੀ ਗੱਲ ਹੀ ਬਦਲ ਗਏ। ਫਿਰ ਤੂੰ ਐਂ ਕਰ, ਮੈਂ ਜਾਨਾ, ਫਿਰ ਮੈਂ ਘਰੇ ਵਗ ਜਾਨਾ, ਤੂੰ ਜਾ ਬੇਬੇ ਦੇ ਮਗਰ।
ਤੂੰ ਘਰੇ ਜਾ ਸ਼ੇਰਾ, ਮੈਂ ਦੇਖਦਾ ਉਹ ਕਿੱਧਰ ਗਈ ਆ।
ਮੈਂ ਜਾਨਾ ਘਰੇ।
ਜੇ ਕਿਤੇ ਇੱਧਰ ਉਹਨੂੰ ਫਸ ਗਈ ਤਾਂ ਮੈਂ ਲਿਆਉਂਗਾ। ਕਿਤੇ ਉਹਨਾਂ ਭੈਣ ਦੇ ਲੰਨ ਨੇ ਡਈਆਂ 'ਚ ਗੱਡਾ ਕਰ ਰੱਖਿਆ ਹੋਵੇ।
ਹਾਂ, ਪਤਾ ਵੀ ਕੋਈ ਨੀ, ਤੂੰ ਜਾ ਬੇਬੇ ਦੇ ਮਗਰ।
ਕੋਈ ਪਤਾ ਨਹੀਂ ਭੈਣ ਦੇ ਲੰਨਾ ਮੇਰੇ ਕੰਮ ਦੀ ਤਾਂ ਰਹਿਣੀ ਨਹੀਂ ਮੁੜ ਕੇ।
ਹੂੰ।
ਗਰਿਆ ਗੁਰਦਿਆਲ ਦਾ ਖੁੰਡੇ ਜੇ ਵਰਗਾ ਵਿੰਗਾ ਆ।
ਹਾਂ।
ਚੱਲ ਮੈਂ ਜਾ ਕੇ ਆਵਾਂ ਫਿਰ, ਤੂੰ ਪੁੱਤਾਂ ਕਰ, ਤੂੰ ਤਾਂ ਜਾ ਸ਼ੇਰਾ ਹੈਂ, ਆ ਘਰੇ ਜਾ ਤੂੰ ਤਾਂ।
ਮੈਂ ਘਰੇ ਆਨਾ ਫਿਰ, ਚੱਲ। ਚੱਲ।
ਤੇ ਮੈਂ ਵੀ ਫਿਰ ਦੇਖਦਾ, ਮੈਂ ਵੀ ਕੋਈ ਖੇਤ ਖੂਤ ਇੱਧਰਲੇ ਪਾਸੇ ਦੇਖ ਕੇ ਉਹਨਾਂ ਨੂੰ ਤਾਂ ਗੋਡਿਆਂ ਨੇ ਲੈ ਲਿਆ। ਮੈਂ ਭੈਣ ਦਾ ਲੰਨ ਜਮਾ ਗੋਡਿਆਂ ਨੇ ਜਮਾ ਮਾਰਤਾ, ਮੈਂ ਤਾਂ ਗੋਡਿਆਂ ਨੇ ਜਮਾ ਤੁਰਨ ਹੀ ਰਹਿ ਗਿਆ ਮੈਂ ਤਾਂ। ਕਾ ਭੈਣ ਦਾ ਲੰਨ ਕਿੱਧਰ ਆਇਆ ਝਾੜੀਆਂ ਬੂਟਿਆਂ ਦੇ ਵਿੱਚ ਜੀ।
ਤੇ ਸਾਗ ਨਹੀਂ ਮਿਲਿਆ, ਸਾਰਾ ਖੇਤ ਫਰੋਲ ਲਿਆ ਮੈਂ ਤਾਂ, ਹਰੇਕ ਦੇ ਬਾਣ 'ਚ ਜਾ ਜਾ ਕੇ ਦੇਖਿਆ ਸੀ, ਸਾਗ ਹੀ ਨਹੀਂ ਹੈਗਾ ਕਿਸੇ ਦੇ। ਉਧਰ ਹੋਊਗਾ ਪਰਲੇ ਪਾਸੇ, ਉੱਧਰ ਦੇਖ ਕੇ ਆਉਣੀ ਆ, ਕੀ ਪਤਾ ਸਾਗ ਮਿਲੀ ਜਾਵੇ, ਬਣਾ ਲੂੰਗੀ ਕੋਈ ਹੋਰ। ਦਾਲ ਸਬਜ਼ੀਆਂ ਵੀ ਮਹਿੰਗੀਆਂ ਹੋ ਰਹੀਆਂ ਨੇ ਹੁਣ ਤਾਂ, ਮੁੱਲ ਦੀ ਦਾਲ ਸਬਜ਼ੀ ਲਿਆ ਕੇ ਕਿੱਥੋਂ ਖਾਧੀ ਜਾਂਦੀ ਆ। ਸਾਗ ਸੂਗ ਨਾਲ ਹੀ ਡੰਗਾ ਲਾਉਣਾ ਪਊਗਾ ਹੁਣ ਤਾਂ। ਦੇਖਦੀ ਹਾਂ ਇੱਥੇ ਕਿਤੇ ਮਿਲ ਮਿਲ ਜੇ ਸਾਗ ਤਾਂ, ਕੀ ਪਤਾ ਇੱਥੋਂ ਕਿਤੋਂ ਮਿਲੀ ਜਾਵੇ ਅਗਲੇ ਖੇਤ ਖੂਤ 'ਚੋਂ ਸਾਗ। ਇੱਧਰ ਦੇਖ ਦੂਖ ਲੈਂਦੀ ਹਾਂ, ਜੇ ਕਿਤੋਂ ਮਿਲੂਗੀ ਤਾਂ ਸਬਜ਼ੀ ਸੁਬਜੀ। ਆਹ ਕਿੱਧਰ ਫਿਰਦਾ ਗਾ ਚੌਰਾ?
ਨਾ ਮੁੱਲ ਦੀ ਸਬਜ਼ੀ ਨੂੰ ਭੈਣ ਦੀ ਫੁੱਦੀ ਤੈਨੂੰ ਦਵਾਂ ਗਾਜਰਾਂ ਕਿ ਮੁੱਲ ਦੀ ਸਬਜ਼ੀ ਲੈਣੀ ਔਖੀ ਆਪਣਾ। ਕਿੱਧਰ ਨਿਕਲੀ ਸੀ ਭੈਣ ਚੱਦੇ?
ਮੈਂ ਤਾਂ ਕੈਲੇ ਕੇ ਸਾਗ ਜਿਹਾ ਦੇਖਣ ਗਈ ਸੀ, ਔਰ ਤੂੰ ਕਿਹੜੇ ਇੱਥੇ ਮਟਰ ਪਨੀਰ ਲਿਆ ਕੇ ਰੱਖ ਦਾਂਗਾ ਵੀ ਰੋਜ਼ ਧਰ ਲਿਆ ਕਰਾਂ ਮੈਂ।
ਭੈਣ ਦੀ ਲੰਨ ਤੇਰੀ ਗੋਲੀ ਦੀ ਗੋਲੀ ਦੀ।
ਆਏ ਵੇ, ਆਏ ਵੇ ਕੰਜਰਾ, ਆਹ ਨਾ ਮਾਰੀ ਵੀ ਛੁਰਾਇਆ, ਆਹ ਨਾ ਮਾਰੀ ਛੁਰਾਇਆ ਕੰਜਰਾ।
ਨਾ ਤੂੰ ਗਈ ਕਿੱਧਰ ਨੂੰ ਨਾ ਗਈ ਨਿਕਲੀ ਕਿੱਧਰ ਸੀ ਤੂੰ ਤੜਕੇ ਮੈਂ ਦੇਖੀ ਨੀ।
ਹੋਰ ਨਿਕਲੀ ਸੀ ਜਿਵੇਂ ਫਰਿੱਜ ਭਰਿਆ ਪਿਆ ਹੁੰਦਾ ਸਬਜ਼ੀ ਦਾ, ਦੇਖ ਲਾ।
ਹਾਂ, ਮੈਂ ਜਵਾਕ ਨੂੰ ਪੁੱਛਿਆ, ਮੈਂ ਤੇਰੀ ਬੇਬੇ ਹੋਏ, ਉਹ ਕਹਿੰਦਾ ਉਹ ਤਾਂ ਗੱਡ ਕੈਲੇ ਕਹਿੰਦਾ ਸਾਗ ਲੈਣ ਗਈ ਆ।
ਮੈਂ ਤਾਂ ਹੋਰ ਹੁਣ ਕੋਈ ਨਾ ਕੋਈ ਆੜੰਗ ਤਾਂ ਕਰੂੰਗੀ ਆਪਦਾ, ਹੁਣ ਜਵਾਕਾਂ ਨੂੰ ਤਾਂ ਢਿੱਡ ਤਾਂ ਭਰਨਾ ਹੀ ਆ ਕੰਜਰਾ।
ਤੂੰ ਉਹਨਾਂ ਦੇ ਲੰਨ ਫੜਨ ਜਾਂਦੀ ਨੇ ਖੇਤ।
ਮਾਰਦਾ ਦੇਖ ਭਕਾਈ ਕੰਜਰ ਵੀ ਆਹ ਸਬਜ਼ੀ ਸੁਬਜੀ ਤਾਂ ਬਣਾਉਣੀ, ਹੋਰ ਤੂੰ ਇੱਥੇ ਦੱਸ ਕਿਹੜੇ ਆਲੂ ਪਕੌੜੇ ਲਿਆ ਕੇ ਰੱਖਦਾ ਵੀ ਧਰ ਲਿਆ ਕਰਾਂ ਮੈਂ।
ਆਲੂ ਪਕੌੜੇ ਤੈਨੂੰ ਦੇਣੇ ਪੈਣਗੇ ਫੁੱਦੀ ਦੀ ਆ, ਮੈਨੂੰ ਪਤਾ ਜਿਹੜੇ ਕੰਮ ਜਾਂਦੀ ਆ ਤੂੰ ਉੱਥੇ।
ਮਾਰੀ ਮੂਰੀ ਨਾ ਕੰਜਰਾ। ਆਹ ਦੇਖ ਦੇਖ ਤੂੰ ਝੂਠੇ ਦੂਛਣ ਲਾਉਂਦਾ ਕੰਜਰਾ, ਤੇਰੇ ਵਰਗੇ ਨਹੀਂ ਹੈਗੇ ਸਾਰੇ ਲੁੱਚਿਆ ਵੀ ਸਾਰੇ ਤੇਰੇ ਵਰਗੇ ਨੇ ਕੰਜਰਾ।
ਹਾਂ ਹਾਂ, ਸਾਲੀ ਲੁੱਚੇ ਦੀ। ਮੈਂ ਉੱਥੇ ਗੱਲਾਂ ਕਰੀ ਜਾਂਦੇ ਸੀਗੇ ਉਹ।
ਜੈ ਜੀ ਤੇਰੀ ਸੋਚ ਮਾੜੀ ਆ, ਉਹ ਇਹ ਤਾਂ ਤੇਰੀ ਆਪਦੀ ਸੋਚ ਮਾੜੀ ਆ ਕੰਜਰਾ।
ਹਾਂ, ਮੈਨੂੰ ਦੇਖ ਕੇ ਭੈਣ ਦੇ ਨੂੰ ਚੁੱਪ ਕਰਕੇ ਮੈਨੂੰ ਕਹਿੰਦੇ ਕਿ ਉਹ ਕੈਲੇ ਉਹਦੇ ਲਈ ਨਾਲ ਭੈਣ ਦੇ ਬਖਤੌਰ ਵਾਲੀ ਨਾਲ ਕਹਿੰਦਾ ਫਲਾਨਾ ਮਾੜਾ ਹੈਗਾ ਉਹ ਕੈਲਾ। ਉਹ ਭੈਣ ਦਾ ਲੰਨ ਮੈਂ ਜਦੋਂ ਕੋਲੇ ਗਿਆ, ਮੈਂ ਆਖਿਆ ਕਿਹਦੀ ਗੱਲ ਕਰਦੇ ਸੀ ਉਹ?
ਇਹੋ ਜਿਹੇ ਭੈਣ ਦੇ ਖਸਮ ਹੋਣੇ ਭਕਾਈ ਮਾਰਨੇ ਤੇ ਇਹੋ ਜਿਹਾ ਵਾਂਗਰ ਤੂੰ ਲੱਗਣਾ ਗਾ ਜਿਹੜਾ ਉਹਨਾਂ ਦੇ ਲੱਗ
ਹਾਂ, ਉਹ ਮਿੰਟ 'ਚ ਗੱਲ ਗੋਲ ਕਰਕੇ ਭੈਣ ਦਾ ਛੋਲਾ ਮਰਾਵੇ।
ਗੱਲ ਤਾਂ ਗੋਲ ਕਰੀ ਹੋਵੇ ਭਾਵੇਂ ਚੌਰਸ ਕਰੀ ਹੋਵੇ, ਪਰ ਕੰਜਰਾ ਤੂੰ ਕਿਸੇ ਦੇ ਵਾਂਗਰ ਨਾ ਲੱਗਿਆ ਕਰ, ਘਰ ਪੱਟ ਦੇਣਗੇ ਲੋਕ ਤਾਂ, ਲੋਕਾਂ ਦੀਆਂ ਉਂਗਲਾਂ ਤੇ ਨਹੀਂ ਚੜ੍ਹਦੇ ਹੁੰਦੇ।
ਹਾਂ, ਭੈਣ ਦੀ ਬੁੰਡ ਤੇਰੀ ਦੱਲੀ ਦੀ ਰਾਣ ਦੀ। ਤੂੰ ਐਂ ਦੱਸ ਮੈਨੂੰ ਵੀ ਤੂੰ ਤਾਂ ਦੇ ਕੇ ਆਈ ਜਾ ਦੇ ਕੇ
ਹਾਏ ਵੇ ਕੰਜਰਾ ਵੇ ਮਾਰਤੀ ਵੇ, ਹਾਏ ਵੇ, ਹਾਏ ਵੇ ਕੰਜਰਾ ਵੇ, ਕੰਜਰਾ ਵੇ ਆਣਾ ਮਾਰੀ ਵੇ ਸ਼ਰਾਇਆ ਕਿਤੇ ਆਰ ਪਾਰ ਕਰਦੇ।
ਦੇ ਕੇ ਤਾਂ ਆਈ ਛੋਕਰੀ ਜਾਵੇ ਤੂੰ
ਹਾਏ ਵੇ ਕੰਜਰਾ, ਇਹ ਯਾਰ ਖੁੰਡਾ ਲਿਆਂਦਾ ਜੁਰੇ ਵਾਲਾ ਇਹ ਖਬੋ ਖਬੂ ਦੇ।
ਛੋਕਰੀ ਜਾਵੇ ਦੀ। ਇਹ ਤਾਂ ਮੈਂ ਉੱਤੇ ਨਹੀਂ ਆਇਆ ਨਾ, ਸ਼ੁਕਰ ਕਰ ਤੇਰੀ ਜਿਵੇਂ ਬੁੰਡ ਪੜਦਾ ਮੈਂ।
ਹਾਂ ਉੱਤੇ ਦੱਸ ਨੂੰ ਇੰਨੀ ਮਾੜੀ ਨਹੀਂ ਹੈਗੀ ਮੈਂ ਕੰਜਰਾ ਜਿੰਨੀ ਤੂੰ ਸਮਝਦਾ ਗਾ ਮੈਨੂੰ।
ਹਾਂ, ਇੰਨੀ ਮਾੜੀ ਨਹੀਂ, ਚੈੱਕ ਕਰਾ ਮੈਨੂੰ ਚੱਲ ਉੱਤੇ।
ਆਹ ਚੈੱਕ ਕਰਾਉਣ ਨੂੰ ਦੱਸ ਭੈਣ ਕਿਦੋਂ ਗੁਰਦਿਆਲ ਡਾਕਟਰ ਆ ਇੱਥੇ ਦੱਸ।
ਹਾਂ, ਚੈੱਕ ਕਰਾ ਉੱਤੇ ਟੋਏ 'ਚ, ਚੱਲ ਚੈੱਕ ਕਰੂੰਗਾ ਮੈਂ ਭੈਣ ਚੋਦੇ।
ਬਸ ਬਸ ਚੈੱਕ ਕਰਨ ਨੂੰ ਦੱਸ ਤੂੰ ਕਿਹੜਾ ਡਾਕਟਰ ਆ ਇੱਥੇ ਯੋਗਰਾਜ ਦਾ।
ਭੈਣ ਦੀ ਜੋ ਰਾਜਾ ਵੀ ਦੇ ਕੇ ਤਾਈਆਂ ਮੰਨ ਨਾ ਮੰਨ।
ਆਹ ਮੰਨ ਨਾ ਮੰਨ ਮਰੀ ਜਾਂਦਾ ਭਕਾਈ ਕੰਜਰੋਂ ਵੀ ਬਿਨਾਂ ਮਤਲਬ ਦੀ ਕੁੱਤੇ ਵਾਲੀ।
ਹਾਂ, ਇਹ ਘਰੇ ਚੱਲ, ਘਰੇ ਚੈੱਕ ਕਰੂੰਗਾ ਜਾ ਕੇ।
ਆਹ ਕਰੇਗਾ ਚੈੱਕ ਤੂੰ ਕਿਹੜੇ ਜਾਂ ਕੋਈ ਦਾਲ ਸਬਜ਼ੀ ਤੂੰ ਲਿਆ, ਚੱਲ ਮੈਂ ਤਾਂ ਘਰੇ ਵਗ ਜਾਂਦੀ ਆਪਦਾ ਫਿਰ।
ਹਾਂ, ਲੈ ਮੂਲੀਆਂ ਭੈਣ ਦੀ ਲੰਨ ਦੀ ਜਾਤ।
ਆ ਲੈ ਮੂਲੀਆਂ ਦਾ ਲੈ। ਤੇ ਹੋਰ ਫਿਰ ਹੁਣ ਦੱਸ ਕੀ ਕਰੀਏ ਵੀ ਇਹਨੂੰ ਘਰੇ ਦਾਲ ਸਬਜ਼ੀ ਨਹੀਂ ਕੋਈ, ਤੇ ਕੁਛ ਨਾ ਕੁਛ ਤਾਂ ਵੀ ਬਣਾਉਣਾ ਕਰਨਾ ਹੀ ਪਊਗਾ ਹੁਣ।
ਹਰਾ ਖਾ ਲਾ ਜਾ ਕੇ ਤੇ ਭੈਣ ਚ ਦੀ ਸਰੋਂ ਆਹੋ ਸਾਲੀ ਬਣੀ ਆ ਸਾਗ ਦੀ।
ਆ ਖਾ ਲਾ ਹਰੋ ਦਾ। ਤੇ ਜਵਾਕਾਂ ਜਵਾਕਾਂ ਦਾ ਢਿੱਡ ਤਾਂ ਭਰਨਾ ਹੀ ਹੈ ਹੁਣ।
ਤੇ ਆਪਦਾ ਘਰ।
ਹੋਰ ਤੂੰ ਤਾਂ ਇੱਥੇ ਦੱਸ ਕੀ ਮਟਰ ਪਨੀਰ ਲਿਆ ਕੇ ਰੱਖਦਾ ਵੀ ਰੋਜ਼ ਧਰ ਲਿਆ ਕਰੋ ਤਰਕਾਰੀ ਇੱਥੇ।
ਉਹ ਜਵਾਕਾਂ ਦਾ ਢਿੱਡ ਭਰਨਾ। ਜਵਾਕ ਮੈਨੂੰ ਕਹਿੰਦਾ ਵੀ, ਕਹਿੰਦਾ ਬੇਬੇ ਉਹ ਤਾਂ ਕਹਿੰਦਾ ਉੱਥੇ ਗਈ ਆ, ਕਹਿੰਦਾ ਤੇ ਗਈ ਆ।
ਪਹਿਲੇ ਕੇ ਗਈ ਸੀ ਮੈਂ ਤਾਂ ਸਾਗ ਤੋੜਨ।
ਹਾਂ, ਯਾਰ ਕੇ ਗਈ ਆ ਸਾਗ ਤੋੜਨ ਗਈ ਆ ਉਹ ਗੁਰਦਿਆਲ ਕੇ ਸਾਗ ਤੋੜਨ। ਤੇਰੀ ਬੁੰਡੀ ਬੁੰਡ ਵੱਢੂ ਮੈਂ, ਲਲੀ ਹਿਸਾਬ।
ਮਾਰੀ ਜਾਂਦਾ ਭਕਾਈ ਉਵੇਂ ਬਿਨਾਂ ਮਤਲਬ। ਆਹ ਕੁੱਟੇਗਾ ਬੰਡ ਤੂੰ।
ਭੈਣ ਦਾ ਛੋਲਾ ਆਦਮੀ, ਇਹ ਤਾਂ ਇੰਨਾ ਸ਼ੁਕਰ ਮੈਨੂੰ ਉੱਤੇ ਆ ਨਾ ਤੇਰੇ ਜੰਮੀ ਤੇਰੀ ਬੁੰਡ ਵੜਦਾ ਮੈਂ।
ਨਾ ਵਗ ਜਾ ਵਗ ਜਾ, ਇੰਨੇ ਤੇਰੇ ਇੰਨੇ ਨਹੀਂ ਹੈਗੇ ਸਾਰੇ ਬ- ਲੌਂਡੇ ਬੰਦੇ ਜਿਹੇ ਜਿਹੇ ਤੂੰ ਆ।
ਆਜ ਤਾਂ ਦੇਖ ਜੋ ਕਹੀ ਹੈ ਮੇਰੀ ਭੈਣ ਦੇ ਲੌੜੇ ਦੀ ਕਿੱਡੇ ਝਾੜ ਬੂਟਾਂ ਚ ਆ।
ਤੇ ਤੂੰ ਇੱਥੇ ਕੀ ਭਾਲਦਾਂਗਾ ਦੱਸ?
ਮੈਂ ਤਾਂ ਲੈ ਹੋ ਟੱਪ ਗਿਆ ਭੈਣ ਦਾ ਲੰਨ ਉਹ।
ਉਹ ਤਾਂ ਚੱਲ ਜਾਂਦਾ ਉਹ, ਤੂੰ ਦੱਸ ਕੀ ਭਾਲਦਾਂਗਾ ਇੱਥੇ ਇੰਨੇ ਬੀਆ ਬਣ ਚ?
ਗਲੇਸ਼ ਦਾ ਕਰਕੇ ਗਿਆ ਤੇਰੀ।
ਆਹ ਕਰਕੇ ਗਿਆ ਗਲੀਸ। ਤੂੰ ਇੱਥੇ ਕੀ ਭਾਲਦਾਂਗਾ ਇੰਨੇ ਰੂਹਾ ਬੀਆ ਬਣ ਚ?
ਤੇ ਤੂੰ ਕੀ ਥਾਂ ਫੜਦੀ ਆ, ਬੁੜੀ ਦਾ ਕੀ ਹੱਕ ਆ ਭੈਣ ਚੋਦੇ?
ਮੈਂ ਮੈਂ ਤਾਂ ਮੈਂ ਤਾਂ ਚੱਲ ਉਹ ਕਰਨ ਆਈ ਸੀ, ਸਾਗ ਸੂਗ ਲੈਣ ਆਈ ਸੀ, ਤੂੰ ਕੀ ਕਰਦਾ ਫਿਰਦਾਂਗਾ ਇੱਥੇ?
ਮੈਂ ਤੇਰੀ ਕਰਤੂਤ ਦੇਖਣ ਆਇਆ ਸੀਗਾ।
ਆਇਆ ਸੀ ਤੂੰ ਕਰਤੂਤ ਦੇਖਣ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ ਹੈਗਾ ਐ ਵੀ ਕੋਈ ਕੰਮ ਧੰਦੇ ਤੇ ਵਗ ਜਾ ਕਰਾਂ, ਕੋਈ ਦਿਹਾੜੀ ਲਿਆਇਆ ਕਰਾਂ ਚਾਰ ਪੰਜ ਸੌ ਰੁਪਈਆ ਹੱਥਾਂ ਨੂੰ।
ਹਾਂ, ਆ ਜੁੰਡੇ ਖਲਿਆਰ ਤੇ ਉਹਨੇ ਸਾਲੀ ਦਿਹਾੜੀ ਦੀ।
ਜੂੰਡੇ ਤਾਂ ਹੁਣ ਫਿਰ ਊਂ ਸਰਨਾ ਕੇ ਆਈ ਸੀਗੀ ਮੈਂ ਬੰਨ ਕੇ, ਜੇ ਮੈਂ ਕਿਹਾ ਚੱਲ ਸਾਗ ਤੋੜ ਲਿਆਵਾਂ ਹੁਣ।
ਨਮਾਤਾ ਕੇਸੀ ਅਗਲੇ ਨੇ।
ਮੇਰਾ
ਮੇਰੇ ਨੇ ਕੰਮ ਦੀ ਧਰੇ ਹੀ ਨਹੀਂ ਹੁਣ।
ਰਹੀ ਨੀ ਤੇਰੇ ਕੰਮ ਦੀ, ਮਰੀ ਜਾਂਦਾ ਭਕਾਈ ਹੋਈ ਕੁੱਤੇ ਵਾਲੀ।
ਉਹਦਾ ਭੈਣ ਚੋਦੇ ਦਾ ਇਹਦੇ ਬਾਹੇ ਵਰਗਾ ਆਏ ਆ।
ਮਾਰ ਹਟਦਾ ਨੀ ਮਾਰਨ ਨੂੰ ਭਕਾਈ ਬਿਨਾਂ ਮਤਲਬ, ਤੂੰ ਝੂਠੇ ਦੂਛਣ ਲਈ ਨਾ ਕੰਜਰਾ ਵੇ, ਤੂੰ ਭਕਾਈ ਮਾਰੀ ਨਾ ਬਿਨਾਂ ਮਤਲਬ ਤੋਂ।
ਡੰਗਾ ਚਲੇਗਾ। ਸਾਲੀ ਭਕਾਈ ਦੀ ਭੈਣ ਦੇ ਲੌੜੇ ਦੀ ਗਾ ਜਵਾਕ ਜਿਹਾ ਵਿਚਾਰਾ ਕਹਿੰਦਾ ਕਿ ਬੇਬੇ ਬੇਬੇ ਮੇਰੀ ਤਾਂ ਸਾਗ ਲੈਣ ਗਈ ਆ।
ਤੇ ਹੋਰ ਕੀ ਕਰਨ ਗਈ ਸੀ ਦੱਸ?
ਹਾਂ,
ਸਾਗ ਹੀ ਲੈਣ ਗਈ ਸੀ ਮੈਂ ਤਾਂ।
ਅੱਜ ਜੇ ਕਿਤੇ ਫੱਟੀ ਦੇ ਚਿੱਤਰ ਵੀ ਨੀ ਲੱਗਣੇ।
ਆਹ ਲੱਗਣੇ ਕਿਉਂ ਨਹੀਂ, ਸਾਰੇ ਕਿਤੇ ਲੱਗਣੇ।
ਇਹ ਲੰਨ ਦੀ ਦੇ ਲੱਗਣਗੇ।
ਮਾਰੀ ਜਾਂਦਾ ਭਕਾਈ ਵੀ ਕੰਜਰ ਇਹੋ ਜਿਹਾ ਹੋ ਰਿਹਾ ਹੈਗਾ।
ਮੈਨੂੰ ਨਾ ਬੁਲਾਇਆ ਬੁਲਾਇਆ ਕਰ।
ਜਿਹੋ ਜਿਹਾ ਨਾਲ ਰਹਿੰਦਾ ਉਹੋ ਜਿਹਾ ਹੋ ਰਿਹਾ ਕੰਜਰ।
ਬਸ ਰਹਿਣ ਦੇ ਤੂੰ ਤਾਂ, ਮੈਂ ਜਵਾਕ ਜੇ ਨਾਲ ਕਰਕੇ ਗੱਲ ਆਪਦਾ ਅੱਡ ਹੁੰਨੇ ਅਸੀਂ ਭੈਣ ਦੀ ਛੋਲਾ ਮਰਾ।
ਆਹ ਹੁੰਨੇ ਅੱਡ ਹੋਰ।